ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ, ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਦੇ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਭ ਤੋਂ ਵੱਡੀ ਦਾਤ, ਐਸੀ ਦਾਤ ਜਿਹੜੀ ਵਿਰਲਿਆਂ ਦੇ ਪੱਲੇ ਆਉਂਦੀ ਹੈ, ਵਿਰਲੇ ਵਿਰਲਿਆਂ ਦੇ ਦਿੰਦੇ ਮਹਾਰਾਜ ਆਪ ਨੇ, ਕੋਈ ਲੈ ਨਹੀਂ ਸਕਦਾ ਆਪੇ। ਦਾਤਾ ਦਾਤ ਰੱਖੀ ਹਾਥੇ ਆਪਣ, ਜਿਸ ਭਾਵੈ ਤਿਸ ਦੇ। ਕਿਹੜੀ ਦਾਤ? ਸਮਰਪਣ। ਮਨ ਦਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਮਰਪਣ ਹੋ ਜਾਣਾ, ਮਹਾਰਾਜ ਜੀ ਦਾ ਹੋ ਜਾਣਾ। ਅਸਲ 'ਚ ਇਸ ਅਵਸਥਾ ਨੂੰ ਜਨ ਅਵਸਥਾ ਕਿਹਾ ਜਾਂਦਾ, ਸੇਵਕ ਅਵਸਥਾ ਕਿਹਾ ਜਾਂਦਾ। ਸੇਵਕ ਬਣ ਗਿਆ, ਸੇਵਕ ਬਣ ਗਿਆ, ਸੇਵਕ। ਸੇਵਕ ਕੀ ਓਰ ਨਿਭੀ ਪ੍ਰੀਤ, ਸੇਵਕ ਦੀ ਹੀ ਨਿਭਦੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ। ਸਭ ਤੋਂ ਵੱਡੀ ਦਾਤ ਕਿਹੜੀ ਹੈ? ਸਮਰਪਣ। ਹੁਣ ਤੁਸੀਂ ਕਹੋਗੇ ਵੀ ਸਮਰਪਣ ਪਤਾ ਨਹੀਂ ਕੀ ਛੋਟੀ ਜਿਹੀ ਤਾਂ ਗੱਲ ਹੈ। ਠੀਕ ਹੈ, ਅਸੀਂ ਤਾਂ ਮਹਾਰਾਜ ਜੀ ਦੇ ਹੀ ਹਾਂ, ਮਹਾਰਾਜ ਜੀ ਸਾਡੇ ਨੇ, ਉਹ ਸਾਡੇ ਸਤਿਗੁਰੂ ਨੇ ਨੇ ਉਹ ਤੁਹਾਡੇ ਮਨ ਦੇ ਭਾਵ ਨੇ, ਠੀਕ ਹੈ। ਜੇ ਸਮਰਪਣ ਸਿੱਖਣਾ ਹੈ, ਹੁਣ ਸਾਖੀ ਤਾਂ ਲੰਬੀ ਹੋਈ ਨੇ, ਮੈਂ ਸੁਣਾਉਣ ਲੱਗ ਗਿਆ, ਤੁਸੀਂ ਕੱਢਿਓ ਨੈਟ ਤੇ, ਤਾਂ ਭਾਈ ਮੰਝ ਜੀ ਨੂੰ ਪੜ੍ਹ ਲਿਓ, ਤੁਹਾਨੂੰ ਪਤਾ ਚੱਲ ਜਾਏਗਾ ਸਮਰਪਣ ਕੀ ਹੁੰਦਾ ਹੈ। ਸ਼੍ਰੀ ਭਾਈ ਮੰਝ ਜੀ ਬ੍ਰਹਮ ਗਿਆਨੀ ਮਹਾਂਪੁਰਖ, ਅੱਜ ਵੀ ਦਰਗਾਹ ਦੇ ਵਿੱਚ ਬਹੁਤ ਉੱਚਾ ਰੁਤਬਾ ਹੈ ਉਹਨਾਂ ਦਾ। ਭਾਈ ਮੰਝ ਜੀ ਹੀ ਗੁਰਸਿੱਖੀ ਦੀ ਮੋਹਰ ਲਾਉਂਦੇ ਕਿ ਗੁਰਸਿੱਖ ਹੋ ਗਿਆ। ਇੱਕ ਪੰਚਮ ਪਾਤਸ਼ਾਹ ਨੇ ਬਚਨ ਕੀਤਾ ਸੀ ਨਾ ਵੀ ਜਦੋਂ ਕੋਈ ਵੀ ਗੁਰੂ ਕਾ ਸਿੱਖ ਦਰਗਾਹ ਦੇ ਵਿੱਚ ਆਵੇਗਾ, ਤੁਸੀਂ ਜਪਜੀ ਸਾਹਿਬ ਦਾ ਪਾਠ ਸੁਣਿਓ, ਜੇ ਉਹ ਸੁਣਾ ਦੇਗਾ ਤਾਂ ਉਹ ਪ੍ਰਵਾਨ ਹੈ। ਅਸਲ 'ਚ ਉਹ ਗੱਲ ਐ ਹੁੰਦੀ ਹੈ, ਠੀਕ ਹੈ ਪਾਠ ਤਾਂ ਠੀਕ ਹੈ, ਸਤ ਬਚਨ ਨੇ ਜਿਸ ਤਰ੍ਹਾਂ ਪੁਰਾਤਨ ਹੈ, ਪਰ ਜਿਹੜੀ ਇਹਦੇ ਅਸਲ ਪਿੱਛੇ ਗੱਲ ਹੈ ਉਹ ਇਹ ਹੈ, ਜੋ ਅਸਲ ਸੂਖਮ ਚੀਜ਼ ਹੈ ਜਿਹੜੀ ਸਿੱਖੀ ਦੀ, ਪੰਚਮ ਪਾਤਸ਼ਾਹ ਵੇਲੇ ਹੋਏ ਨੇ ਭਾਈ ਮੰਝ ਜੀ, ਉਹ ਇਹ ਹੈ, ਭਾਈ ਮੰਝ ਜੀ ਜਦੋਂ ਮੋਹਰ ਲਾਉਂਦੇ ਨੇ ਉਦੋਂ ਗੁਰਸਿੱਖ ਮੰਨਿਆ ਜਾਂਦਾ ਹੈ। ਭਾਈ ਮੰਝ ਜੀ ਦਰਗਾਹੀ ਦਰਸ਼ਨ ਦੇ ਕੇ ਮੋਹਰ ਲਾਉਂਦੇ ਨੇ ਵੀ ਹਾਂ ਗੁਰਸਿੱਖ ਮਹਾਰਾਜ ਜੀ ਆਪ ਜੀ ਦਾ ਇਹ ਤਿਆਰ ਹੈ, ਇਹਦੀ ਆਤਮਾ ਆਪ ਜੀ ਦੀ ਗੁਰਸਿੱਖੀ ਵਾਲੀ ਹੈ। ਠੀਕ ਹੈ ਨਾ? ਇਹ ਗੁਰਸਿੱਖਾਂ ਦੀਆਂ ਡਿਊਟੀਆਂ ਨੇ। ਜਿਵੇਂ ਧਰਮ ਰਾਜੇ ਕੋਲੇ ਖਾਤਾ ਹੈ, ਕਿਹੜਾ ਮਰ ਗਿਆ ਕਿਹੜਾ ਜੰਮ ਪਿਆ, ਕਰਮਾਂ ਦਾ ਹਿਸਾਬ ਕਿਤਾਬ, ਜੋ ਭਾਈ ਮੰਝ ਜੀ ਕੋਲੇ ਖਾਤਾ ਹੈ, ਜਿੰਨੇ ਵੀ ਅੰਮ੍ਰਿਤਧਾਰੀ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਮਾਰਗ ਤੇ ਚੱਲ ਰਹੇ ਨੇ, ਇਹ ਗੁਪਤ ਵਿਚਾਰਾਂ ਨੇ ਸਾਰੀਆਂ। ਦੱਸਦਾ ਤਾਂ ਮੈਂ ਤਾਂ ਕਿ ਆਪਣਾ ਦਿਮਾਗ ਖੋਲੇ, ਆਪਾਂ ਨੂੰ ਪਤਾ ਲੱਗੇ, ਤਾਂ ਦੱਸਦਾ ਮੈਂ, ਹੋਰ ਕਿਸੇ ਗੱਲ ਨੂੰ ਨਹੀਂ ਦੱਸਦਾ। ਨਹੀਂ ਤਾਂ ਗੁਪਤ ਹੁੰਦਾ ਹੁੰਦਾ ਸਾਰਾ ਕੁਝ ਗੁਪਤ ਹੀ ਹੋ ਜਾਣਾ। ਤੇ ਉਹ ਭਾਈ ਮੰਝ ਜੀ ਕੋਲੇ ਖਾਤਾ ਹੈ ਸਾਰਾ। ਜਿਵੇਂ ਧਰਮ ਰਾਜਾ ਦੇਖਦਾ ਇੱਧਰਲਾ ਸਾਰਾ ਕਾਰਜ ਹੋਰ ਪੂਰੇ ਬ੍ਰਹਿਮੰਡ ਦਾ, ਉਸੇ ਤਰ੍ਹਾਂ ਭਾਈ ਮੰਝ ਜੀ ਦੇਖਦੇ ਨੇ ਕਿਹੜੇ ਗੁਰਸਿੱਖ ਨੇ ਕਿੰਨੀ ਭਗਤੀ ਕਰ ਲਈ, ਕਿਹੜੇ ਉਹਦੇ ਕਰਮ ਰਹਿੰਦੇ ਨੇ, ਕਿਵੇਂ ਉਹ ਭੁਗਤਾਉਣੇ ਨੇ, ਕਿਹੜਾ ਕਿਹੜਾ ਉਹਨੂੰ ਟੈਸਟ ਪਾਉਣਾ ਹੈ, ਕਿਵੇਂ ਉਹਦੀ ਆਤਮਾ ਪ੍ਰਵਾਨ ਹੋਣੀ, ਕਿਵੇਂ ਸਾਰਾ ਕੁਛ, ਕਿਹਦੀ ਕਿੰਨੀ ਕਮਾਈ ਰਹਿ ਗਈ ਹੈ, ਕਿਹੜੇ ਗੁਰਸਿੱਖ ਦੇ ਕਿੰਨੇ ਜਨਮ ਰਹਿ ਗਏ ਨੇ। ਭਾਈ ਮੰਝ ਸਾਹਿਬ ਕੋਲੇ ਇੱਕ ਗ੍ਰੰਥ ਹੈ ਦਰਗਾਹ ਦੇ ਵਿੱਚ, ਮੈਨੂੰ ਨਹੀਂ ਪਤਾ ਕੁਛ ਵੀ, ਇਹ ਤਾਂ ਮੈਨੂੰ ਗੁਰਸਿੱਖ ਦੱਸਦੇ, ਮੈਨੂੰ ਕਿੱਥੇ ਪਤਾ, ਮੈਨੂੰ ਤਾਂ ਕੋਈ ਜਾਣਦਾ ਹੀ ਨਹੀਂ। ਸੋ ਭਾਈ ਮੰਝ ਕੋਲੇ ਖਾਤਾ ਹੈ ਸਾਰਾ। ਕਿਉਂ? ਗੱਲ ਕੀ ਹੈ? ਕਿਉਂ ਮਹਾਰਾਜ ਜੀ ਨੇ ਉਹਨਾਂ ਨੂੰ ਇਹ ਚੀਜ਼ ਦੇ ਦਿੱਤੀ ਵੀ ਤੁਸੀਂ ਮੋਹਰ ਲਾਉਂਗੇ, ਦਰਗਾਹ 'ਚ ਆਤਮਾ ਆਏਗੀ, ਪ੍ਰਵਾਨ ਹੋਏਗੀ। ਕਿਉਂ? ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਜਗ ਲੰਘ ਕੇ ਜਾਏਗਾ ਕਹਿੰਦੇ ਤੁਹਾਡੇ ਤੋਂ ਦੀ, ਸਾਡੇ ਤੱਕ ਆਏਗਾ ਮਹਾਰਾਜ ਕਹਿੰਦੇ। ਕਿਉਂਕਿ ਭਾਈ ਸਾਹਿਬ ਭਾਈ ਮੰਝ ਜੀ ਨੇ ਸਾਰਾ ਕੁਝ ਹੀ ਮਹਾਰਾਜ ਜੀ ਤੋਂ ਵਾਰਤਾ ਸੀ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੈ ਪਾਈਐ। ਹੁਣ ਮੈਂ ਇਹ ਗੱਲ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ, ਜੇ ਤੁਹਾਨੂੰ ਵਾਕਈ ਲੱਗਦਾ ਵੀ ਤੁਸੀਂ ਗੁਰੂ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ, ਇੱਕ ਗੱਲ ਕਹਿ ਦਿਓ ਮਹਾਰਾਜ ਜੀ ਨੂੰ, ਮਹਾਰਾਜ ਜੀ ਸਮਰਪਣ ਕਰਾ ਲਓ, ਸਮਰਪਣ ਕਰਾ ਲਓ ਸੱਚੇ ਪਾਤਸ਼ਾਹ, ਤੇ ਆਪ ਹੀ ਗੁਰਸਿੱਖੀ ਦੀ ਦਾਤ ਦੇ ਦਿਓ। ਗੁਰਸਿੱਖੀ ਦੀ ਦਾਤ ਇਹ ਨਹੀਂ ਵੀ ਅੰਮ੍ਰਿਤ ਛਕ ਲਿਆ ਗੁਰਸਿੱਖ ਹੋ ਗਿਆ, ਐਡਮਿਸ਼ਨ ਹੋਇਆ ਹਾਲੇ ਪਿਆਰਿਆ ਤੇਰਾ। ਸਾਫ਼ ਗੱਲ ਮੈਂ ਕਹਿ ਦਿੰਦਾ, ਐਵੇਂ ਆਪਾਂ ਵੱਡੇ ਅਹੁਦੇ ਦੇਈ ਚਲੇ, ਹਾਂ ਬਈ ਅੰਮ੍ਰਿਤ ਛਕ ਲਿਆ, ਵਾਹ ਬਈ ਵਾਹ, ਉੱਠੀ ਕੇ ਛਕ ਲਿਆ, ਪਹਿਲੀ ਕਲਾਸ 'ਚ ਹੈ, ਪਹਿਲੀ ਕਲਾਸ 'ਚ ਐਡਮਿਸ਼ਨ ਹੋ ਗਈ, ਇਹ ਤੋਂ ਅੱਗੇ ਹੁਣ ਕੰਮ ਚੱਲਣਾ ਹੈ। ਸਮਰਪਣ ਗੁਰੂ ਸਾਹਿਬ ਦੀ ਬੇਅੰਤ ਕਿਰਪਾ ਨਾਲ ਹੁੰਦਾ ਹੈ। ਸਮਰਪਣ 'ਚ ਹੁੰਦਾ ਕੀ ਹੈ? ਜੋ ਜੋ ਚੀਜ਼ ਤੁਹਾਡੇ ਕੋਲ ਹੈ, ਸੰਸਾਰੀ ਵਸਤੂ, ਮਾਨ ਸਨਮਾਨ, ਜੋ ਕੁਛ ਵੀ ਹੈ, ਸਤਿਗੁਰਾਂ ਨੇ ਵਾਪਸ ਲੈਣਾ ਸ਼ੁਰੂ ਕਰ ਦੇਣਾ ਹੈ, ਵਾਪਸ ਲੈਣਾ ਸ਼ੁਰੂ ਕਰ ਦੇਣਾ, ਬਿਲਕੁਲ ਜ਼ੀਰੋ ਤੇ ਲੈ ਆਉਣਾ। ਉੱਥੇ ਲਿਜਾ ਕੇ ਫਿਰ ਗੁਰਾਂ ਨੇ ਦੇਖਣਾ ਹੈ ਕੀ ਕਹਿੰਦਾ ਹੈ, ਕੀ ਕਹਿੰਦਾ ਹੈ। ਕਿਤੇ ਇਹ ਤਾਂ ਨਹੀਂ ਕਹਿੰਦਾ ਸਾਰਾ ਕੁਝ ਲੈ ਲਿਆ, ਹਮ ਕਿਤੇ ਇਹਦੇ ਮਨ ਦੀ ਅਵਸਥਾ ਇਹ ਤਾਂ ਨਹੀਂ ਹੈਗੀ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕਹੋ ਕਹਾ ਕਰੇ। ਕੀ ਕਰੇਗਾ ਮਹਾਰਾਜ ਕਹਿੰਦੇ, ਜਿਸ ਠਾਕੁਰ ਸਿਉ ਨਾਹੀ ਚਰੈ, ਤਾ ਕੋ ਕੀਜੈ ਸਦ ਨਮਸਕਾਰਾਂ। ਜੇ ਇਹ ਅਵਸਥਾ ਹੈ ਤਾਂ ਸਮਰਪਣ ਹੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਰੱਬ ਨੇ ਬੰਦੇ ਤੋਂ ਚੀਜ਼ ਖੋਹ ਕੇ ਲੈਣਾ ਕੀ ਹੈ? ਸਿਰਫ ਉਹਨੇ ਬੰਦੇ ਦਾ ਆਪਣਾ ਆਪਾ ਜਿਹੜਾ ਉਹ ਚੈੱਕ ਕਰਦਾ ਹੈ ਵੀ ਇਹਨੇ ਸਮਰਪਿਤ ਕਰ ਦਿੱਤਾ ਹੈ। ਕਹਿੰਦੇ ਜੀ ਅਸੀਂ ਤਾਂ ਬਹੁਤ ਸਮਰਪਿਤ, ਕਹਿੰਦੇ ਸਾਰਾ ਪਰਿਵਾਰ ਹੀ ਕਹਿੰਦੇ ਵੀ ਬਹੁਤ ਸਮਰਪਿਤ ਹੈ, ਸਾਰਾ ਪਰਿਵਾਰ ਹੀ ਅੰਮ੍ਰਿਤਧਾਰੀ। ਇੱਕ ਜਣੇ ਨੂੰ ਵੀ ਟੈਸਟ ਪੈ ਗਿਆ ਨਾ, ਤੁਸੀਂ ਸਾਰਾ ਪਰਿਵਾਰ ਗੁਰੂ ਦੇ ਉਲਟ ਬੋਲੋਗੇ। ਇੱਕ ਨੂੰ ਵੀ ਜੇ ਟੈਸਟ ਪਾ ਦੋ, ਮਹਾਰਾਜ ਅਸੀਂ ਤਾਂ ਸਾਰੇ ਅੰਮ੍ਰਿਤਧਾਰੀ ਸੀ, ਅਸੀਂ ਤਾਂ ਸਾਰੇ ਗੁਰਦੁਆਰੇ ਜਾਂਦੇ ਸੀ, ਮਹਾਰਾਜ ਸਾਨੂੰ ਐਂ ਕਰਤਾ। ਮੈਂ ਕਹਿੰਦੇ ਦੇਖੇ ਨੇ ਲੋਕ, ਕਮੈਂਟਾਂ ਦੇ ਵਿੱਚ ਪੜ੍ਹ ਲਿਓ, ਲੋਕ ਕਹਿੰਦੇ ਨੇ ਕਮੈਂਟਾਂ ਦੇ ਵਿੱਚ ਥੱਲੇ ਪੜ੍ਹ ਲਿਓ, ਵੀਡੀਓਜ਼ ਦੇ ਵਿੱਚ ਥੱਲੇ ਕੱਢ ਕੇ ਦੇਖ ਲਿਓ, ਸਾਨੂੰ ਐਂ ਕਰਤਾ ਮਹਾਰਾਜ, ਅਸੀਂ ਤਾਂ ਇੰਨਾ ਜਾਪ ਕਰਦੇ। ਉਹ ਪਿਆਰਿਆ ਤੇਰਾ ਟੈਸਟ ਸੀ। ਕਈ ਕਈ ਸਾਲ ਟੈਸਟ ਚੱਲਦਾ ਹੈ, ਕਈ ਕਈ ਜਨਮ ਟੈਸਟ ਚੱਲਦੇ ਨੇ।
ਸਮਰਪਣ ਤੋਂ ਭਾਵ ਇਹ ਹੈ ਕੱਲਾ ਕੱਲਾ ਭਾਵ ਮਹਾਰਾਜ ਜੀ ਨੂੰ ਸ਼ੁਕਰ ਦੇ ਵਿੱਚ ਬੀਤੇ। ਔਖੀ ਘੜੀ ਆਈ, ਸ਼ੁਕਰ ਸ਼ੁਕਰ, ਇਹ ਸਮਰਪਣ ਹੈ। ਸਮਰਪਣ ਕੀਤਾ ਭਾਈ ਮਨੀ ਸਿੰਘ ਜੀ ਨੇ, ਸਮਰਪਣ ਕੀਤਾ ਬਾਬਾ ਦੀਪ ਸਿੰਘ ਜੀ ਨੇ, ਸਮਰਪਣ ਕੀਤਾ ਚਾਰੇ ਸਾਹਿਬਜ਼ਾਦਿਆਂ ਨੇ, ਸਮਰਪਣ ਕੀਤਾ ਹਜ਼ਾਰਾਂ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਪਾਈਆਂ ਜਿਨ੍ਹਾਂ ਨੇ ਤਸੀਹੇ ਝੱਲੇ। ਮੂੰਹ ਚੋਂ ਇੱਕ ਲਫ਼ਜ਼ ਟੇਢਾ ਨਹੀਂ ਕੱਢਿਆ, ਅੰਦਰ ਭਾਵ ਤੱਕ ਨਹੀਂ ਪੈਦਾ ਹੋਇਆ। ਇਹਨੂੰ ਸਮਰਪਣ ਕਹਿੰਦੇ ਆ, ਇਹਨੂੰ ਸਮਰਪਣ ਕਹਿੰਦੇ। ਆਪਣਾ ਆਪ ਨਹੀਂ ਜਣਾਉਂਦਾ ਕਿ ਮੈਂ ਕੀਤਾ, ਉਹ ਕੀਤਾ ਹੀ ਨਹੀਂ, ਤੂੰ ਕਰ ਕਿਵੇਂ ਲਏਂਗਾ? ਤੈਨੂੰ ਇੱਕ ਦਿਨ ਰੱਬ ਤੇਰਾ ਸਿਰ ਦੁਖਣ ਲਾ ਦੇਵੇ ਤੇ ਤੂੰ ਪਾਠ ਨਹੀਂ ਹੋਣਾ, ਸਿਮਰਨ ਨਹੀਂ ਹੋਣਾ। ਕਈ ਕਈ ਜਨਮ ਬੰਦਗੀ ਕਰਕੇ ਪ੍ਰਮਾਤਮਾ ਦੇ ਪਿਆਰੇ ਇਹ ਕਹਿ ਦਿੰਦੇ ਆ ਮਹਾਰਾਜ ਨੇ ਕੀਤਾ ਹੈ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਅਸਲ ਗੱਲ ਤਾਂ ਇਹ ਹੈ ਨਾ। ਸੋ ਸਮਰਪਣ ਦੇ ਵਿੱਚ ਹਰ ਭਾਵ ਸ਼ੁਕਰ ਦਾ, ਤੇ ਮਨ ਦੇ ਵਿੱਚ ਪ੍ਰਬਲ ਦ੍ਰਿੜਤਾ ਹੋਵੇ ਕਿ ਜੋ ਕਰ ਰਿਹਾ ਹੈ ਵਾਹਿਗੁਰੂ ਕਰ ਰਿਹਾ ਹੈ, ਜੋ ਮੇਰੇ ਕੋਲ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤ ਕਿਆ ਲਾਗੈ ਮੇਰਾ। ਮੇਰਾ ਕੀ ਹੈ ਮਹਾਰਾਜ? ਹਰ ਭਾਵ ਸਮਰਪਣ ਦੇ ਵਿੱਚ ਇਹ ਨਹੀਂ ਹੈ ਵੀ ਸੁੱਖਾਂ ਦੇ ਵਿੱਚ ਤਾਂ ਸ਼ੁਕਰ ਕਰ ਰਿਹਾ, ਦੁੱਖ ਦੇ ਵਿੱਚ ਤਾਨਾ ਦੇ ਰਿਹਾ। ਇਹ ਸਮਰਪਿਤ ਸਿੱਖ ਦੀ ਅਵਸਥਾ ਨਹੀਂ ਹੈ, ਨਹੀਂ ਹੈ। ਰੋਟੀ ਵੀ ਨਹੀਂ ਮਿਲਦੀ ਖਾਣ ਨੂੰ ਕਈ ਵਾਰੀ, ਬਸਤਰ ਵੀ ਨਹੀਂ ਹੁੰਦੇ ਪਾਉਣ ਨੂੰ, ਨਵੇਂ ਲੈਣ ਨੂੰ, ਪਰ ਸ਼ੁਕਰ ਚ ਬੈਠਾ ਹੈ। ਕੋਈ ਗੱਲ ਨਹੀਂ ਮਹਾਰਾਜ ਜੀ, ਸ਼ੁਕਰ ਹੈ, ਸ਼ੁਕਰ ਕਰ ਰਿਹਾ ਹੈ, ਹਰ ਗੱਲ ਤੇ ਸ਼ੁਕਰ। ਲੋਕੀ ਤਾਨੇ ਦੇ ਰਹੇ ਹੋ, ਤੇਰੇ ਗੁਰੂ ਨੇ ਤੈਨੂੰ ਦਿੱਤਾ ਕੀ ਹੈ? ਸ਼ੁਕਰ, ਸ਼ੁਕਰ। ਉਹ ਤੇਰੇ ਨਾਲ ਤਾਂ ਫਲਾਣੇ ਆਇਆ ਹੋ ਗਿਆ, ਤੂੰ ਤਾਂ ਪਾਠ ਕਰਦਾ ਸੀ, ਸਿਮਰਨ ਕਰਦਾ ਸੀ, ਸ਼ੁਕਰ, ਸਮਰਪਿਤ ਹੈ ਮਹਾਰਾਜ ਤੇ ਭਰੋਸਾ ਹੈ, ਮਹਾਰਾਜ ਕੋਈ ਗੱਲ ਨਹੀਂ। ਭਾਈ ਲਾਲੋ ਜੀ ਦਾ ਹਿਰਦਾ ਦੇਖੋ ਕਿੱਡਾ ਵੱਡਾ ਸੰਤੋਖ ਹੈ ਅੰਦਰ।
ਇਹ ਸਮਰਪਣ ਹੈ। ਪ੍ਰਹਿਲਾਦ ਜੀ ਨੂੰ ਤਸੀਹੇ ਦਿੱਤੇ ਜਾ ਰਹੇ ਨੇ, ਸਮਰਪਣ ਕੀਤਾ ਹੋਇਆ ਹੈ। ਕੋਈ ਗੱਲ ਨਹੀਂ ਮਹਾਰਾਜ ਜੀ, ਧੰਨਵਾਦ ਮਹਾਰਾਜ ਜੀ, ਧੰਨਵਾਦ, ਸ਼ੁਕਰਾਨਾ। ਇਹ ਸਮਰਪਣ ਹੈ। ਸਮਰਪਣ ਦੇ ਨਾਲ ਤੁਸੀਂ ਰੱਬ ਨੂੰ ਬੰਨ੍ਹ ਸਕਦੇ ਹੋ। ਹਮ ਪ੍ਰੇਮ ਬੰਧਨ ਤੁਮ ਬਾਂਧੇ। ਸਮਰਪਣ ਦੇ ਵਿੱਚ ਆਪਣੀ ਬੁੱਧੀ ਦਾ ਤਿਆਗ ਕਰਨਾ ਹੈ, ਆਪਣੀ ਵਿਚਾਰ ਦਾ, ਆਪਣੀ ਸੋਚ ਦਾ, ਜੋ ਅੰਦਰ ਚੱਲ ਰਿਹਾ ਹੈ। ਮਨਮੁਖ ਨਹੀਂ ਬਣਨਾ, ਮਨ ਦੇ ਪਿੱਛੇ ਨਹੀਂ। ਜੋ ਮਹਾਰਾਜ ਕਹਿ ਰਹੇ ਨੇ ਸੱਤ ਹੈ, ਸਮਰਪਣ ਹੈ। ਭਾਈ ਲਹਿਣਾ ਜੀ ਉਦੋਂ ਸਤਿਗੁਰੂ ਦੀ ਗੁਰਗੱਦੀ ਤੇ ਬਿਰਾਜਮਾਨ ਨਹੀਂ ਸਨ ਮਹਾਰਾਜ ਜੀ। ਭਾਈ ਲਹਿਣਾ ਜੀ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਖ ਰਹੇ, ਜਾਓ ਸਾਡੇ ਵਸਤਰ ਧੋ ਲਿਆਓ, ਦਿਨ ਚੜਿਆ ਹੋਇਆ, ਦਿਨ ਚੜ ਗਿਆ। ਸਤ ਬਚਨ ਮਹਾਰਾਜ, ਸਮਰਪਣ ਹੈ, ਸਤ ਬਚਨ। ਜਾਂਦੇ ਉੱਥੇ ਪ੍ਰਕਾਸ਼ ਹੀ ਪ੍ਰਕਾਸ਼। ਸਮਰਪਣ ਹੈ, ਇਹਨੂੰ ਕਹਿੰਦੇ ਸਮਰਪਣ। ਇੱਕ ਮਹਾਤਮਾ ਹੋਏ ਨੇ ਭਾਈ ਜਗਤਾ ਜੀ, ਬ੍ਰਹਮ ਗਿਆਨੀ, ਐਡੀ ਕਲਾ ਦੇ ਮਾਲਕ। ਇੱਕ ਉਹਨਾਂ ਕੋਲ ਬੰਦਾ ਆ ਗਿਆ, ਰਿੱਧੀਆਂ ਸਿੱਧੀਆਂ ਸੀ ਉਹਦੇ ਕੋਲ, ਜੀਵਨ ਸਾਦਾ ਸੀ ਭਗਤ ਭਾਈ ਜਗਤਾ ਜੀ ਦਾ। ਭਾਈ ਕਨ੍ਹਈਆ ਜੀ ਦੀ ਅੱਗੇ ਅੰਸ਼ ਜਿਹੜੀ ਹੋਈ ਹੈ ਉਹਦੇ ਵਿੱਚੋਂ ਹੋਏ ਨੇ। ਭਾਈ ਜਗਤਾ ਜੀ ਕੋਲੇ ਆ ਗਿਆ ਤੇ ਮਹਾਰਾਜ ਤੁਸੀਂ ਬੜਾ ਸਾਦਾ ਜੀਵਨ ਹੈ, ਮੇਰੇ ਕੋਲ ਜੀ ਇੱਕ ਸਿੱਧੀ ਹੈ, ਕਹਿੰਦਾ ਉਹਦੇ ਨਾਲ ਤੁਸੀਂ ਸੋਨਾ ਜਿੰਨਾ ਮਰਜ਼ੀ ਪ੍ਰਗਟ ਕਰ ਲਓ, ਪਾਰਸ ਪੱਥਰ ਸੀ ਵੀ ਕਰਕੇ, ਕਹਿੰਦਾ ਵੀ ਮਤਲਬ ਵਧੀਆ ਡੇਰਾ ਚਲਾਓ, ਐਂ ਕਰੋ। ਸੰਤ ਕਈ ਦਿਨ ਸੁਣੀ ਗਏ, ਆ ਜਾ ਕਰੇ ਨੇਤੀ ਉਹ ਮੇਰੇ ਵਰਗਾ। ਇੱਕ ਦਿਨ ਉਹਨੂੰ ਕਹਿੰਦਾ ਚੰਗਾ ਐਂ ਕਰ, ਮੈਂ ਤੇਰੀ ਗੱਲ ਸੁਣਦਾ, ਕੋਈ ਗੱਲ ਨਹੀਂ। ਉਹ ਉੱਥੋਂ ਇੱਟ ਚੱਕ ਕੇ ਲੈ ਗਿਆ, ਇੱਟਾਂ ਦਾ ਚੱਕਾ ਲੱਗਿਆ ਹੋਇਆ ਸੀ। ਕਹਿੰਦੇ ਜਦੋਂ ਇੱਟ ਚੱਕੇਗਾ ਨਾ ਕੱਪੜੇ 'ਚ ਲਪੇਟ ਕੇ ਲਿਆਈ ਸਾਡੇ ਕੋਲ। ਕਹਿੰਦਾ ਜੀ ਠੀਕ ਹੈ। ਇੱਟ ਚੱਕੀ ਉਹਨੇ ਕੱਪੜੇ ਲਪੇਟ ਕੇ ਲਿਆਇਆ। ਕਹਿੰਦਾ ਲੈ ਬਾਹਰ ਕੱਢ ਤਾਂ ਸੋਨੇ ਦੀ ਇੱਟ। ਉੱਥੇ ਹੀ ਪੈਰੀ ਪੈ ਗਿਆ। ਕਹਿੰਦਾ ਮਹਾਰਾਜ ਤੁਹਾਨੂੰ ਤਾਂ ਪਾਰਸ ਪੱਥਰ ਵੀ ਦੀ ਵੀ ਨਹੀਂ ਲੋੜ, ਤੁਹਾਡਾ ਤਾਂ ਬ੍ਰਹਮ ਫੁਰਨਾ, ਬ੍ਰਹਮ ਦਾ ਫੁਰਨਾ ਬਹੁਤ ਤਕੜਾ ਹੁੰਦਾ। ਬ੍ਰਹਮ ਨੇ ਜੋ ਜਿਹੜਾ ਬ੍ਰਹਮ ਅਵਸਥਾ 'ਚ ਹੈ ਨਾ, ਉਹਨੇ ਜਿਹੜਾ ਫੁਰਨਾ ਕਰ ਲਿਆ ਉਹ ਹੋਣਾ ਹੀ ਹੋਣਾ। ਫੁਰਨਾ ਉਹ ਕਰਦਾ ਨਹੀਂ, ਜੇ ਉਹਨੇ ਹੁਣ ਕਿਸੇ ਦਾ ਭਲਾ ਕਰਨਾ ਤਾਂ ਉਹਨੇ ਉਹ ਚਲੋ ਇਹ ਗੁਪਤ ਚੀਜ਼ ਹੈ ਸਾਰੀ।
ਉਹ ਕਹਿੰਦਾ ਐਡੀ ਕਲਾ ਦੇ ਮਾਲਕ ਤੁਸੀਂ। ਕਹਿੰਦਾ ਉਹ ਭਾਈ ਜਗਤਾ ਜੀ ਨੇ ਜਦੋਂ ਸਰੀਰ ਛੱਡਣਾ ਸੀ, ਉਹਨਾਂ ਨੇ ਦੇਖਿਆ ਵੀ ਹੁਣ ਸਥਾਨ ਦੀ ਸੇਵਾ ਦੇਣੀ ਹੈ, ਇੰਨਾ ਵੱਡਾ ਸਥਾਨ ਹੈ ਤੇ ਇੰਨੀ ਸੰਗਤ ਹੈ ਵੀ ਕੋਈ ਅਧਿਕਾਰੀ ਹੋਵੇ। ਤੇ ਉਹਨਾਂ ਦਾ ਜਿਹੜਾ ਸੇਵਾਦਾਰ ਸੀ ਉਹਨੂੰ ਕਹਿੰਦੇ ਵੀ ਆਪਾਂ ਲਾਹੌਰ ਜਾਣਾ ਹੈ। ਉਦੋਂ ਇੱਕੋ ਹੀ ਹੁੰਦਾ ਸੀ ਭਾਰਤ ਪਾਕਿਸਤਾਨ। ਕਹਿੰਦਾ ਵੀ ਮੈਨੂੰ ਘਨੇੜੇ ਚੱਕ ਲੈ, ਮੈਂ ਪਿੱਠ ਤੇ ਚੱਕ, ਕਹਿੰਦੇ ਸੱਤ ਵਚਨ ਚੱਕ ਲੈ। ਚਲੇ ਗਏ ਅੰਮ੍ਰਿਤਸਰ ਤੋਂ ਗਏ, ਚਲੇ ਗਏ ਲਾਹੌਰ ਜਾ ਕੇ ਉਹਨੂੰ ਕਹਿੰਦੇ ਓਹੋ ਆਪਾਂ ਤਾਂ ਗਲਤ ਆ ਗਏ, ਆਪਾਂ ਤਾਂ ਰਾਵਲਪਿੰਡੀ ਜਾਣਾ ਸੀ। ਕਹਿੰਦਾ ਜੀ ਸੱਤ ਵਜੇ ਉੱਥੇ ਚਲੇ ਗਏ। ਉੱਥੇ ਇੱਕ ਸਥਾਨ ਤੇ ਕਿਸੇ ਸੰਤਾਂ ਦੇ ਤੇ ਉਹਦਾ ਉਹਨਾਂ ਦਾ ਉਹਨਾਂ ਨੂੰ ਬਿਠਾਇਆ। ਉਹ ਕਹਿੰਦਾ ਜਾ, ਕਹਿੰਦਾ ਜਲ ਲੈ ਕੇ ਆ। ਸੇਵਾਦਾਰ ਜਾ ਕੇ ਜਲ ਲੈਣ ਚੱਲੇ ਹੀ ਸੀ ਲੈ ਦੋ। ਉਹ ਐਂ ਕਰ, ਪਹਿਲਾਂ ਉਹ ਝਾੜੂ ਚੱਕ, ਝਾੜੂ ਮਾਰ ਦੇ। ਉਹ ਝਾੜੂ ਚੱਕਣਗੇ ਜਦੀ ਉਹਨੂੰ ਕਹਿੰਦੇ ਨਹੀਂ ਨਹੀਂ ਐਂ ਕਰ, ਪਹਿਲਾਂ ਇੱਥੇ ਨਾ ਉਹ ਪੌੜੀ ਲਾ, ਉੱਤੋਂ ਸਮਾਨ ਲਾ। ਉਹ ਭੱਜ ਕੇ ਪੌੜੀ ਜਾ ਕੇ ਚੱਕ ਕੇ ਸਮਾਨ ਲਾਉਣ ਲੱਗਿਆ। ਉਹਨੂੰ ਕਹਿੰਦੇ ਤੂੰ ਕਿਹੋ ਜਿਹਾ ਬੰਦਾ ਹੈ, ਤੂੰ ਕਿਹੋ ਜਿਹਾ ਬੰਦਾ ਤੇ ਤੂੰ ਇੱਕ ਕੰਮ ਵੀ ਨਹੀਂ ਹੋਇਆ। ਮੈਂ ਤੈਨੂੰ ਕਿਹਾ ਪਾਣੀ ਲਿਆ, ਝਾੜੂ ਲਿਆ, ਤੂੰ ਉਹ ਸਮਾਨ ਲਾ ਲਾ। ਉਹ ਪੈਰੀਂ ਪੈ ਗਿਆ, ਕਹਿੰਦਾ ਮਹਾਰਾਜ ਮੇਰੇ ਤੋਂ ਗਲਤੀ ਹੋ ਗਈ। ਕਹਿੰਦਾ ਜੀ ਮੈਂ ਐਡਾ ਹਾਲੇ ਲਾਇਕ ਨਹੀਂ ਹੋਇਆ ਕਿ ਮੈਂ ਤੁਹਾਡੀ ਅੱਛੀ ਤਰ੍ਹਾਂ ਸੇਵਾ ਕਰ ਸਕਾਂ, ਮੈਨੂੰ ਖਿਮਾ ਕਰਨਾ। ਦੇਖੋ ਉਹਨੇ ਇਹ ਤਾਂ ਨਹੀਂ ਕਿਹਾ ਵੀ ਤੂੰ ਤਾਂ ਬੁੱਢਾ ਹੋ ਗਿਆ, ਵੀ ਮੇਰਾ ਕਰੀ ਜਾਂਦਾ ਵੀ ਇੰਨੀ ਛੇਤੀ ਮੈਂ ਕਿਵੇਂ ਕੰਮ ਕਰ। ਸੰਤਾਂ ਨੇ ਐਂ ਘੁੱਟ ਕੇ ਜੱਫੀ ਪਾ ਲਈ, ਕਹਿੰਦੇ ਪਾਸ ਹੋ ਗਿਆ। ਇਹ ਹੁੰਦਾ ਸਮਰਪਣ, ਇਹ ਹੁੰਦਾ ਸਮਰਪਣ। ਮੇਰੇ ਵਰਗਾ ਹੁੰਦਾ ਕਹਿ ਦਿੰਦਾ ਉੱਥੇ ਕੀ ਬੁੜਿਆ ਤੂੰ ਐਵੇਂ ਕਰੀ ਜਾਂਦਾ, ਆਪੇ ਹੀ ਕਰ ਲਾ। ਆਪਣੇ ਵਰਗੇ ਤਾਂ ਇਹੋ ਜਿਹੀ ਹੈ। ਸੋ ਸਮਰਪਣ, ਸਮਰਪਣ ਕੀਤਾ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ, ਸਮਰਪਣ ਕੀਤਾ। ਤੀਜੇ ਪਾਤਸ਼ਾਹ ਨੇ ਦੂਜਿਆਂ ਨੂੰ, ਚੌਥੇ ਪਾਤਸ਼ਾਹ ਨੇ ਤੀਜਿਆਂ ਨੂੰ, ਪੰਜਵਿਆਂ ਨੇ ਚੌਥਿਆਂ ਨੂੰ, ਇਸ ਤਰ੍ਹਾਂ। ਇਹ ਹੈ ਸਮਰਪਣ। ਪੰਜ ਪਿਆਰਿਆਂ ਨੇ ਸਮਰਪਣ ਕੀਤਾ ਹੈ। ਮਹਾਰਾਜ ਜੀ ਸਭ ਕੁਝ ਤੁਹਾਡਾ। ਸਮਰਪਣ ਜੇ ਕੋਈ ਬੰਦਾ ਚਾਹੁੰਦਾ ਹੈ ਅਰਦਾਸ ਕਰੇ, ਅਰਦਾਸਾਂ ਕਰੇ ਕਿ ਮਹਾਰਾਜ ਸਮਰਪਣ ਕਰਵਾ ਲਓ, ਸਾਨੂੰ ਕਰਨਾ ਨਹੀਂ ਆਉਂਦਾ। ਫਿਰ ਤਾਂ ਅੰਦਰੋਂ ਅਵਸਥਾ ਬਣਾਉਣ ਲੱਗ ਜਾਣਗੇ ਮਹਾਰਾਜ, ਨਹੀਂ ਤਾਂ ਨਹੀਂ। ਗੁਰੂ ਐਸੀ ਤਾਕਤ ਹੈ। ਹੂੰ ਪਹਿਲੀ ਗੱਲ ਤਾਂ ਗੁਰੂ ਕਿਸੇ ਦਾ ਟੈਸਟ ਲਵੇ ਨਾ। ਇਹ ਵੀ ਭਾਈ ਮੰਝ ਜੀ ਨੇ ਉਦੋਂ ਰਿਆਇਤ ਕਰਾ ਦਿੱਤੀ ਸੀ, ਮਹਾਰਾਜ ਜੈਸੀ ਪ੍ਰੀਖਿਆ ਮੇਰੀ ਲਈ ਆ, ਅੱਗੇ ਤੋਂ ਨਾ ਲਿਓ ਮਹਾਰਾਜ। ਗੁਰਸਿੱਖਾਂ ਨੇ ਪਾਸ, ਮਤਲਬ ਐਡੀ ਕਰੜੀ ਆ ਮਹਾਰਾਜ, ਤਾਂ ਕਰਕੇ ਨਹੀਂ ਤਾਂ ਕੋਈ ਸਿੱਖ ਵੀ ਨਾ ਬਣ ਸਕੇ ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ। ਇਹ ਤਾਂ ਉਹਨਾਂ ਗੁਰਸਿੱਖਾਂ ਦੀਆਂ ਕਮਾਈਆਂ ਨੇ ਵੀ ਆਪਣੇ ਵਰਗਿਆਂ ਨੂੰ ਰਿਆਇਤਾਂ ਮਿਲੀਆਂ ਹੋਈਆਂ ਨੇ ਵੀ ਚੱਲ ਪਾਠ ਕਰੀ ਚੱਲ, ਸਿਮਰਨ ਕਰੀ ਚੱਲ, ਮਹਾਰਾਜ ਕਹਿੰਦੇ ਅਸੀਂ ਕਿਰਪਾ ਕਰਾਂਗੇ।
ਗੁਰਸਿੱਖੀ ਤਾਂ ਮਹਾਰਾਜ ਕਹਿੰਦੇ ਸਿੱਖੀ ਖੰਨਿਓ ਤਿੱਖੀ ਵਾਲੋ ਨਿੱਕੀ, ਏਦ ਮਾਰਗ ਜਾਣਾ, ਇਹ ਰਸਤੇ ਤੇ ਜਾਣਾ ਹੈ। ਹੂੰ ਹੁਣ ਇੱਥੇ ਤਾਂ ਲੋਕ ਇਹ ਕਰਦੇ ਨੇ ਵੀ ਪਾਠ ਉਹਨਾਂ ਨੂੰ ਦਸ ਬੇਨਤੀ ਕਰ ਦਈਦਾ, ਥੋੜ੍ਹੇ ਕੁ ਦਿਨ ਹੋਏ ਹੁੰਦੇ, ਸਾਡਾ ਤਾਂ ਜੀ ਐਂ ਹੋਇਆ ਨਹੀਂ ਹੈਗਾ। ਮੈਂ ਕਿਹਾ ਹਜੇ ਲਾ ਲਾ ਸਮਾਂ। ਹੂੰ ਜਿਹੜਾ ਬੰਦਾ ਭਾਵਨਾ ਨਾਲ ਲੱਗਿਆ ਰਹਿੰਦਾ, ਸਾਰੀ ਸੰਗਤ ਤੇ ਕਿਰਪਾ ਕਰੀ ਜਾਂਦੇ ਹਨ, ਹੰਸਾਵਲੀ ਵਾਲੇ ਮਹਾਂਪੁਰਖ ਕਰੀ ਜਾਂਦੇ, ਠੀਕ ਹੈ ਨਾ। ਮੇਰੇ ਵਰਗੇ ਮੂਰਖ ਦੀ ਲਾਜ ਰੱਖੀ ਜਾਂਦੇ, ਮੇਰੇ ਕੋਲ ਕੀ ਹੈ, ਕੁਛ ਵੀ ਨਹੀਂ। ਆ ਇੱਕ ਮੇਰੇ ਤੇ ਵੀ ਸਵਾਲ ਜੇ ਚੱਕਣ ਲੱਗੇ, ਮੈਨੂੰ ਕਹਿੰਦਾ ਤੂੰ ਮੈਨੂੰ ਐਂ ਦੱਸ, ਤੈਨੂੰ ਕਦੋਂ ਹੰਸਾਲੀ ਵਾਲੇ ਮਹਾਂਪੁਰਖਾਂ ਨੇ ਕਿਹਾ ਵੀ ਤੂੰ ਪ੍ਰਚਾਰ ਕਰ, ਸੇਵਾ ਕਰ, ਫਲਾਨਾ ਕਰ। ਦੇਖੋ ਇਹੋ ਜਿਹੇ ਵੀ ਆ ਜਾਂਦੇ ਆ। ਮੈਂ ਕਿਹਾ ਮੈਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਦੀ ਲੋੜ ਨਹੀਂ ਹੈ, ਸਾਰੀ ਦੁਨੀਆ ਇੱਕ ਪਾਸੇ ਹੋ ਜਾਵੇ ਮੈਨੂੰ ਕੱਖ ਨਹੀਂ ਪਰਵਾਹ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚਿੰਦਾ। ਅਸੀਂ ਤਾਂ ਅਕਾਲ ਪੁਰਖ ਦੇ ਹਾਂ, ਜੋ ਉਹਦਾ ਹੁਕਮ ਹੈ ਜਾਂ ਜੋ ਹੈ ਉਹ ਮੈਨੂੰ ਪਿਤਾ ਪਤਾ ਹੈ, ਮੇਰੇ ਪਿਤਾ ਨੂੰ ਪਤਾ ਹੈ। ਮੈਂ ਦੁਨੀਆ ਨੂੰ ਕੀ ਸਫਾਈ ਦੇਣੀ ਹੈ, ਜੋ ਮਰਜ਼ੀ ਕਰੇ ਦੁਨੀਆ। ਮੈਂ ਤਾਂ ਸੰਗਤ ਦੀ ਸੇਵਾ ਕਰਨੀ, ਮਹਾਰਾਜ ਆਪ ਕਰਾ ਰਹੇ, ਸਤਿਗੁਰੂ ਜੀ ਕਰਾ ਰਹੇ। ਮੈਂ ਕਿਸੇ ਨੂੰ ਸਬੂਤ ਦੇਣੇ ਤੇ ਬੈਠ ਕੇ ਫਲਾਨੇ ਸੰਤਾਂ ਨੇ ਐਂ ਕੀਤਾ, ਉਹ ਕੀਤਾ, ਫਲਾਨਾ ਕੀਤਾ। ਹੂੰ ਸਾਰੇ ਸੰਤ ਸਾਡੇ ਹੀ ਨੇ, ਮਹਾਪੁਰਸ਼ ਜਿਤਨੇ ਨੇ ਸਾਰਿਆਂ ਨੂੰ ਮੇਰੀ ਨਮਸਕਾਰ ਹੈ, ਸਾਰੇ ਸੰਤ ਸਾਡੇ ਹੀ ਨੇ। ਮੈਂ ਇਹ ਤੁਹਾਨੂੰ ਇੰਨੀ ਗੱਲ ਹੀ ਕਹਿਤੀ, ਹੁਣ ਆਪੇ ਅੰਦਾਜ਼ਾ ਲਾਈ ਚੱਲੋ। ਸਮਰਪਣ ਕਰਦੇ ਮਹਾਪੁਰਖ ਬ੍ਰਹਮ ਗਿਆਨੀ ਲੋਕ, ਉਹਨਾਂ ਨੂੰ ਕਰਦੇ ਸਾਰਾ ਕੁਝ ਉਹ ਨੇ, ਅਕਾਲ ਪੁਰਖ ਨੇ ਸਾਰਾ ਕੁਝ ਨਿਵਾਜਿਆ ਹੁੰਦਾ ਉਹਨਾਂ ਨੂੰ। ਅੱਛਾ ਉਹਨਾਂ ਨੂੰ ਮਹਾਰਾਜ ਤੁਸੀਂ ਕਰਤਾ ਨਾ, ਨਾ ਭਾਈ ਮਹਾਰਾਜ ਨੇ ਕੀਤਾ ਹੈ, ਸਤਿਗੁਰੂ ਜੀ ਨੇ ਕੀਤਾ ਹੈ। ਇਹਨੂੰ ਕਹਿੰਦੇ ਸਮਰਪਣ। ਆਪਣੇ ਉੱਤੇ ਕੁਝ ਲੈਣਾ ਹੀ ਨਹੀਂ, ਜੋ ਗੁਰੂ ਤੇ ਹੀ ਬਸ ਮਹਾਰਾਜ ਕਰ ਰਹੇ, ਸੰਤ ਕਰ ਰਹੇ, ਗੁਰੂ ਸਾਹਿਬ ਹੀ ਕਰਦੇ, ਬੰਦੇ ਕੋਲ ਸਮਰੱਥਾ ਨਹੀਂ, ਮਹਾਰਾਜ ਹੀ ਕਰਦੇ ਸਾਰਾ ਕੁਝ। ਬ੍ਰਹਮ ਗਿਆਨੀ ਕੋਲੇ ਸਮਰੱਥਾ ਹੁੰਦੀ, ਉਹ ਕਰ ਸਕਦਾ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਮਾਇਆ ਦੇ ਦੁਆਰਾ ਸੰਸਾਰ ਨੂੰ ਜੋ ਜਿਵੇਂ ਮਰਜ਼ੀ ਚਲਾ ਸਕਦਾ, ਫੁਰਨੇ ਮਾਤਰ ਦੇ ਨਾਲ। ਆਪਣਾ ਫੁਰਨਾ ਥੋੜੀ ਵੀ ਕੋਈ ਹੁੰਦਾ ਹੀ ਨਹੀਂ, ਉਹਦਾ ਹੋਰ ਚੀਜ਼ ਹੈ ਉਹਦੇ ਅੰਦਰ।
ਨਾਲੇ ਉਹ ਫੁਰਨਾ ਨਹੀਂ ਹੁੰਦਾ, ਉਹ ਇੱਕ ਬਸ ਬੜੀ ਪ੍ਰਬਲ ਤਾਕਤ ਹੁੰਦੀ ਮਹਾਤਮਾ ਦੇ ਅੰਦਰ। ਇਸੇ ਕਰਕੇ ਸੰਤਾਂ ਦੀ ਵਡਿਆਈ ਹੈ ਸੰਸਾਰ ਤੇ, ਭਗਤਾਂ ਦੀ ਵਡਿਆਈ ਹੈ। ਕਿਉਂ ਕਬੀਰ ਜੀ ਨੂੰ ਲੋਕ ਨਮਸਕਾਰ ਕਰਦੇ ਸੀ, ਰਵਿਦਾਸ ਜੀ ਨੂੰ, ਸੈਣ ਜੀ ਨੂੰ, ਧੰਨਾ ਜੀ ਨੂੰ, ਕਿਉਂ? ਉਹਨਾਂ ਦੀ ਬਾਣੀ ਦਰਜ ਹੈ, ਉਹਨਾਂ ਨੇ ਭਗਤੀ ਕੀਤੀ ਹੈ, ਭਗਤੀ ਕੀਤੀ ਹੈ। ਆਪਣਾ ਕੱਲਾ ਕੱਲਾ ਫੁਰਨਾ ਮਹਾਰਾਜ ਜੀ ਨੂੰ ਸਮਰਪਿਤ ਕਰੋ। ਜੋ ਤੁਹਾਡੇ ਕੋਲ ਸੁੱਖ ਦੇ ਸਾਧਨ ਨੇ ਉਹਨਾਂ ਦੇ ਲਈ ਸ਼ੁਕਰਾਨਾ ਕਰੋ। ਜੇ ਦੁੱਖ ਹੈ ਉਹਦੇ ਲਈ ਮਹਾਰਾਜ ਤੋਂ ਬਲ ਮੰਗੋ ਤੇ ਸ਼ੁਕਰ ਕਰੋ। ਕੋਈ ਗੱਲ ਨਹੀਂ ਮਹਾਰਾਜ ਜੀ, ਇਹ ਵੀ ਤੁਹਾਡਾ ਪ੍ਰਸ਼ਾਦ ਹੈ। ਇਹਨੂੰ ਕਹਿੰਦੇ ਸਮਰਪਣ, ਇਹਨੂੰ ਕਹਿੰਦੇ ਸਮਰਪਣ। ਬਿਲਕੁਲ ਗੁਰੂ ਦੀ ਬਾਣੀ ਦੇ ਨਾਲ ਚੱਲਣਾ, ਬਿਲਕੁਲ ਕਦਮ ਕਦਮ। ਜਿਨ੍ਹਾਂ ਨੇ ਸਮਰਪਣ ਕੀਤਾ ਹੈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਲਾਜ ਰੱਖੀ ਹੈ। ਇੱਕ ਦਿਨ ਦਾ ਸਮਰਪਣ, ਦੋ ਦਿਨ ਦਾ ਸਮਰਪਣ ਨਹੀਂ ਹੁੰਦਾ, ਪੂਰਾ ਜੀਵਨ ਸਮਰਪਿਤ ਕਰਨਾ ਪੈਂਦਾ। ਆਤਮਾ ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਵੇਚ ਦੋ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹੇ ਉਹੀ। ਹਰ ਵੇਲੇ ਸਿਮਰਨ ਸਭ ਤੋਂ ਵੱਡਾ ਸਮਰਪਣ ਇਹ ਹੈ। ਹਰ ਵੇਲੇ ਬਾਣੀ ਦਾ ਜਾਪ ਇਹ ਸਮਰਪਣ ਹੈ। ਸੂਖਮ ਦੇ ਵਿੱਚ ਬੇਨਤੀ ਕਰੀਏ, ਗੁਰੂ ਤੇ ਪੂਰਨ ਭਰੋਸਾ, ਪ੍ਰੇਮ, ਸ਼ਰਧਾ, ਵਿਸ਼ਵਾਸ ਦਿਨ ਬ ਦਿਨ ਵੱਧਦਾ ਜਾਣਾ, ਇਹ ਆਪੇ ਸਮਰਪਣ ਕਰਵਾ ਦੇਗਾ। ਇਹ ਹੈ ਚੀਜ਼, ਇਹਨੂੰ ਆਖਦੇ ਸਮਰਪਣ। ਭਰੋਸਾ ਸਿਰਫ ਸਤਿਗੁਰੂ ਮਹਾਰਾਜ ਜੀ ਤੇ ਹੋਣਾ, ਨਾ ਕਿ ਕਿਸੇ ਪਰਿਵਾਰ ਦੇ ਜੀ ਤੇ ਜਾਂ ਆਪਣੇ ਪੈਸੇ ਤੇ ਜਾਂ ਆਪਣੇ ਰੁਤਬੇ ਤੇ। ਇਹ ਇਹ ਸਮਰਪਣ ਨਹੀਂ ਹੈ। ਸਮਰਪਣ ਮਤਲਬ ਮਹਾਰਾਜ ਜੀ ਦੇ ਉੱਤੇ ਪੂਰਨ ਭਰੋਸਾ, ਜੋ ਗੁਰੂ ਸਾਹਿਬ ਸੁੱਖ ਦੁੱਖ ਦੇਣ ਉਹਨੂੰ ਆਪਣੇ ਹਿਰਦੇ ਨਾਲ ਲਾਉਣਾ, ਇਹ ਸਮਰਪਣ ਹੈ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।